ਵਿਦੇਸ਼ ਦੀ ਧਰਤੀ ਤੇ ਚੰਗੇ ਭਵਿੱਖ ਦੀ ਤਲਾਸ਼ ਵਿੱਚ ਪੰਜਾਬ ਦੇ ਜ਼ਿਆਦਾਤਰ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ ਤੇ ਉੱਥੇ ਜਾ ਕੇ ਕੁਝ ਨੌਜਵਾਨ ਤਾਂ ਆਪਣਾ ਚੰਗਾ ਭਵਿੱਖ ਬਣਾ ਕੇ ਵਾਪਸ ਆਪਣੇ ਵਤਨ ਪਰਤ ਆਉਂਦੇ ਨੇ ਤੇ ਕਈ ਨੌਜਵਾਨ ਆਪਣੀ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਨੇ। ਅਜਿਹਾ ਹੀ ਇੱਕ ਮਾਮਲਾ ਸਾਹਮਣੇ ਆਇਆ ਹੈ ਗੜਸ਼ੰਕਰ ਦੇ ਪਿੰਡ ਰਾਮਪੁਰ ਬਿੱਲੜੋ ਤੋਂ, ਜਿੱਥੋਂ ਦੇ ਨੌਜਵਾਨ ਦੀ ਨਿਊਜ਼ੀਲੈਂਡ ਵਿਖੇ ਸੰਖੇਪ ਬਿਮਾਰੀ ਤੋਂ ਬਾਅਦ ਮੌਤ ਹੋ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਮਨਦੀਪ ਸਿੰਘ ਪੁੱਤਰ ਰਜਿੰਦਰ ਸਿੰਘ ਵਜੋਂ ਹੋਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮ੍ਰਿਤਕ ਨੌਜਵਾਨ ਮਨਦੀਪ ਦੇ ਪਿਤਾ ਰਜਿੰਦਰ ਸਿੰਘ ਨੇ ਦੱਸਿਆ ਕਿ ਸਾਲ 2013 ਵਿੱਚ ਉਸ ਦਾ ਪੁੱਤਰ ਵਿਦਿਆਰਥੀ ਵੀਜ਼ੇ ਤੇ ਨਿਊਜ਼ੀਲੈਂਡ ਗਿਆ ਸੀ, ਜਿੱਥੇ ਉਸ ਨੇ ਪੜ੍ਹਾਈ ਦੇ ਨਾਲ-ਨਾਲ ਸਖਤ ਮਿਹਨਤ ਕਰਕੇ 10 ਸਾਲ ਬਾਅਦ ਨਿਊਜ਼ੀਲੈਂਡ ਦੇ ਪੱਕੇ ਨਾਗਰਿਕ ਹੋਣ ਦੇ ਦਸਤਾਵੇਜ਼ ਹਾਸਲ ਕੀਤੇ ਸਨ। ਉਨ੍ਹਾਂ ਕਿਹਾ ਕਿ ਪਿਛਲੇ ਦਿਨੀ ਨਿਊਜ਼ੀਲੈਂਡ ਵਿਖੇ ਘਰ ਵਿੱਚ ਤਿਲਕਣ ਕਾਰਨ ਮਨਦੀਪ ਸਿੰਘ ਦੇ ਸਿਰ ਵਿੱਚ ਸੱਟ ਲੱਗ ਗਈ ਤੇ ਉਨ੍ਹਾਂ ਦੀ ਸਿਹਤ ਵਿਗੜਨੀ ਸ਼ੁਰੂ ਹੋ ਗਈ, ਜਿਸ ਕਰਕੇ ਉਸ ਨੂੰ ਨਿਊਜ਼ੀਲੈਂਡ ਦੇ ਸ਼ਹਿਰ ਵੈਲਿੰਗਟਨ ਦੇ ਰੀਜਨਲ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਉਨ੍ਹਾਂ ਕਿਹਾ ਕਿ ਉੱਥੋਂ ਦੇ ਡਾਕਟਰਾਂ ਨੇ ਦੱਸਿਆ ਕਿ ਸੱਟ ਲੱਗਣ ਨਾਲ ਮਨਦੀਪ ਸਿੰਘ ਦੇ ਸਿਰ ਵਿੱਚ ਕਲੌਟ ਬਣ ਗਿਆ ਸੀ ਅਤੇ ਇਸ ਬਿਮਾਰੀ ਦਾ ਇਲਾਜ ਕੀਤਾ ਜਾ ਰਿਹਾ ਸੀ, ਪਰ 4 ਅਪ੍ਰੈਲ ਨੂੰ ਮਨਦੀਪ ਸਿੰਘ ਆਪਣੀ ਜ਼ਿੰਦਗੀ ਦੀ ਜੰਗ ਹਾਰ ਗਿਆ।
ਬਸ ਜੀ, ਪੌੜੀਆਂ ਤੋਂ ਹੀ ਕਹਿੰਦੇ ਸਲਿੱਪ ਕਰ ਗਿਆ ਜੀ ਉਹ। ਥੱਲੇ ਗਮਲੇ ਪਏ ਸੀ, ਗਮਲਿਆਂ 'ਚ ਜਾ ਕੇ ਸਿਰ ਵੱਜਿਆ ਉਹਦਾ। ਬਸ ਮੁੜ ਕੇ ਉਹ ਉੱਠਿਆ, ਉੱਠ ਕੇ ਮੁੰਡੇ ਨੂੰ ਫੋਨ ਕੀਤਾ ਨਾਲ ਦੇ ਨੂੰ ਵੀ ਆਈਂ ਦੌੜ ਕੇ ਆ, ਕਹਿੰਦਾ ਮੇਰੇ ਤਾਂ ਸੱਟ ਲੱਗ ਗਈ, ਤੇਰੇ ਗਮਲੇ ਟੁੱਟ ਗਏ। ਬਸ ਇੱਥੋਂ ਹੀ ਨਾ ਕੇ ਮੁੰਡਾ ਆਇਆ ਦੌੜ ਕੇ, ਉਹਨੇ ਆ ਕੇ ਉਹਨੂੰ ਹਸਪੀਟਲ ਲੈ ਗਿਆ। ਅੱਜ 17-18 ਦਿਨਾਂ ਬਾਅਦ ਉਹਦੀ ਮੌਤ ਹੋ ਗਈ।
ਤੇ ਕਿੰਨਾ ਟਾਈਮ ਹੋ ਗਿਆ ਜੀ ਬਾਹਰ ਗਏ ਨੂੰ ਮੁੰਡੇ ਨੂੰ?
10 ਸਾਲ ਹੋ ਗਏ ਜੀ।
ਤੇ ਸਿਟੀਜ਼ਨ ਵਗੈਰਾ ਮਿਲ ਗਈ?
ਸਿਟੀਜ਼ਨ ਵੀ ਜੀ ਉਹਨੂੰ, ਸਿਟੀਜ਼ਨ ਤਾਂ ਹੁਣ ਮਿਲੀ ਹੈ, 2 ਕੁ ਮਹੀਨੇ ਹੋ ਗਏ ਆ। ਪੀਆਰ ਮਿਲੀ ਨੂੰ 4 ਸਾਲ ਹੋ ਗਏ ਆ।
ਅੱਛਾ ਜੀ। ਤੇ ਹੁਣ ਭਾਰਤ ਸਰਕਾਰ ਤੋਂ ਜਾਂ ਪੰਜਾਬ ਸਰਕਾਰ ਤੋਂ ਕੋਈ ਮੰਗ ਤੁਹਾਡੀ?
ਨਾ ਜੀ, ਕੋਈ ਮੇਰੀ ਤਾਂ ਕੋਈ ਮੰਗ ਨਹੀਂ, ਮੇਰਾ ਬੱਚਾ ਨਹੀਂ ਮੰਨਦਾ ਛੋਟਾ।
ਉਧਰ ਪਿੰਡ ਵਾਸੀਆਂ ਨੇ ਦੱਸਿਆ ਕਿ ਮਨਦੀਪ ਸਿੰਘ ਦੀ ਅਚਾਨਕ ਇਲਾਜ ਦੌਰਾਨ ਹੋਈ ਮੌਤ ਨਾਲ ਪਰਿਵਾਰ ਨੂੰ ਗਹਿਰਾ ਸਦਮਾ ਪੁੱਜਾ ਹੈ। ਉਨ੍ਹਾਂ ਮਨਦੀਪ ਸਿੰਘ ਦੀ ਮ੍ਰਿਤਕ ਦੇਹ ਪਿੰਡ ਲਿਆਉਣ ਲਈ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਲਗਾਈ ਹੈ।
ਇਹ ਜਿਹੜੀ ਨਾ ਘਟਨਾ ਹੋਈ ਆ ਸਾਡੇ ਪਿੰਡ ਵਿੱਚ, ਬਹੁਤ ਹੀ ਮੰਦਭਾਗੀ ਹੋਈ ਆ। ਇਹ ਬੱਚਾ ਜਿਹੜਾ ਸੀ ਬਹੁਤ ਹੋਣਹਾਰ ਸੀ। 10 ਸਾਲ ਤੋਂ ਇਹ ਨਿਊਜ਼ੀਲੈਂਡ ਗਿਆ ਸੀ, ਪੜ੍ਹਾਈ ਬੇਸ ਤੇ ਗਿਆ ਸੀਗਾ ਤੇ ਉੱਥੇ ਵਿਚਾਰਾ ਮਤਲਬ ਵੀ ਸਮਝ ਲਓ ਵੀ ਆਪਣਾ ਪੀਆਰ ਵੀ ਹੋ ਗਿਆ, ਸਭ ਕੁਝ ਹੋ ਗਿਆ। ਤੇ ਹੁਣ ਤਾਂ ਇੱਧਰ ਮਤਲਬ ਵਾਪਸੀ ਸੀਗੀ ਵੀ ਯਾਨੀ ਕਿ ਮੈਂ ਪਿੰਡ ਜਾ ਕੇ ਆਪਣਾ ਯਾਨੀ ਕਿ ਵਿਆਹ ਕਰਾਵਾਂ ਜਾਂ ਹੋਰ, ਮਾਂ ਪਿਓ ਦੀ ਵੀ ਇਹ ਇੱਛਾ ਸੀ ਵੀ ਹੁਣ ਮਤਲਬ ਆਵੇ ਤਾਂ ਇਹਦੀ ਵਿਆਹ ਸ਼ਾਦੀ ਕਰੀਏ, ਪਰ ਪਰਮਾਤਮਾ ਨੂੰ ਕੁਝ ਹੋਰ ਹੀ ਮਨਜ਼ੂਰ ਸੀਗਾ। ਤੇ ਹੁਣ ਅਸੀਂ ਪੰਜਾਬ ਸਰਕਾਰ ਤੋਂ ਜਾਂ ਭਾਰਤ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਉਸ ਜਿਹੜੇ ਬੱਚੇ ਦੀ ਡੈੱਡ ਬੋਡੀ ਆ, ਉਹਨੂੰ ਲਿਆਉਣ ਦੇ ਵਿੱਚ ਇਸ ਪਰਿਵਾਰ ਦਾ ਸਹਿਯੋਗ ਕਰਨ।
ਬਸ ਜਿਹੜੀ ਇਹ ਮੰਦਭਾਗੀ ਘਟਨਾ ਹੋਈ ਹੈ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਬਬਲੀ ਰਾਣਾ ਜੀ, ਦੋ ਬੱਚੇ ਸੀ ਇਹਨਾਂ ਦੇ, ਲੜਕੇ ਸੀ, ਬੜੇ ਸ਼ੌਕ ਦੇ ਨਾਲ ਮਿਹਨਤ ਕਰਕੇ ਇਹਨਾਂ ਨੇ ਆਪ ਵੀ ਬਾਹਰ ਬਹੁਤ ਮਿਹਨਤ ਕੀਤੀ ਹੈ ਕਿ ਬੱਚੇ ਸੈਟਲ ਹੋ ਜਾਣ, ਤੇ ਸੋ ਬਾਹਰ ਭੇਜੇ ਆ ਬੱਚੇ ਪੜ੍ਹਨੇ ਦੇ ਲਈ, ਨਾਲ ਨਾਲ ਥੋੜ੍ਹਾ ਥੋੜ੍ਹਾ ਕੰਮ ਵੀ ਕਰਦੇ ਸੀ ਤੇ ਉੱਥੇ ਇਹੋ ਜਿਹੀ ਘਟਨਾ ਵਾਪਰੀ ਹੈ ਜਿਹਦੇ ਵਿੱਚ ਉਹ ਐਕਸੀਡੈਂਟ ਹੋਇਆ, ਬੱਚੇ ਦੀ ਡੈਥ ਹੋ ਗਈ ਹੈ। ਅਸੀਂ ਤਾਂ ਇਹੀ ਹੁਣ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਪ੍ਰਸ਼ਾਸਨ ਅੱਗੇ, ਵੀ ਇਹਦੀ ਜਿਹੜੀ ਡੈੱਡ ਬੋਡੀ ਹੈ ਜਲਦੀ ਤੋਂ ਜਲਦੀ ਇੱਥੇ ਇੰਡੀਆ ਲਿਆਂਦੀ ਜਾਵੇ ਤਾਂ ਕਿ ਮਾਤਾ ਪਿਤਾ ਉਹ ਆਪਣੇ ਬੱਚੇ ਨੂੰ ਦੇਖ ਸਕਣ, ਅੰਤਿਮ ਸੰਸਕਾਰ ਸਾਡੇ ਇਸ ਨਗਰ ਦੇ ਵਿੱਚ ਹੋਵੇ। ਅਸੀਂ ਤਾਂ ਇਹੀ ਪੁਰਜ਼ੋਰ ਅਪੀਲ ਕਰਦੇ ਹਾਂ।
ਮੈਂ ਸਰਪੰਚ ਪਿੰਡ ਬੇੜੋ। ਜਿਹੜੀ ਇਹ ਡੈਥ ਹੋਈ ਹੈ, ਬੜੀ ਮੰਦਭਾਗੀ ਘਟਨਾ ਹੋਈ ਆ। ਦੇਖੋ, ਇਹਦਾ ਡੈਡੀ ਪਹਿਲਾਂ ਸੀਗਾ ਬਬਲੀ ਜੀ, ਪਹਿਲਾਂ 10-15 ਸਾਲ ਜਾਪਾਨ 'ਚ ਰਹਿ ਕੇ ਆਏ ਆ। ਜਾਪਾਨ 'ਚ ਹੁੰਦੇ ਹੁੰਦੇ ਇਹਨਾਂ ਨੂੰ ਜੋ ਵੀ ਪੂੰਜੀ ਇਕੱਠੀ ਕਰਕੇ ਲਿਆਏ, ਉਹਨਾਂ ਨੇ ਆਪਣਾ ਬੇਟਾ ਸੈੱਟ ਕਰਨ ਵਾਸਤੇ ਉਹਨਾਂ ਨੇ ਨਿਊਜ਼ੀਲੈਂਡ ਭੇਜਿਆ। ਉੱਥੇ ਪਰਮਾਤਮਾ ਨੂੰ ਨਹੀਂ ਮਨਜ਼ੂਰ ਸੀ ਮਤਲਬ ਇਹ ਹੋਣਾ, ਅਤੇ ਉੱਥੇ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਜੀ। ਅਤੇ ਉਹਦੇ ਮਤਲਬ ਕਿ ਹੁਣ ਆਉਣਾ ਸੀ ਆਪਣੇ ਪਿੰਡ ਇੰਡੀਆ ਆਉਣਾ ਸੀ ਅਤੇ ਆਪਣਾ ਮੈਰਿਜ ਕਰਾਉਣੀ ਸੀਗੀ। ਆਪਣੇ ਫਾਦਰ ਨੂੰ ਕਹਿੰਦਾ ਵੀ ਤੁਸੀਂ ਆਪਣਾ ਮੇਰੇ ਲਈ ਕੁੜੀ ਲੱਭ ਕੇ ਰੱਖੋ, ਜੋ ਵੀ ਮਕਾਨ ਪਾਓ ਅਤੇ ਮੈਂ ਆਵਾਂ ਅਤੇ ਮੇਰੀ ਮੈਰਿਜ ਕਰਕੇ ਅਤੇ ਬਾਕੀ ਵਾਪਸ ਆਵਾਂ। ਅਸੀਂ ਇਹਦੇ ਮਤਲਬ ਕਿ ਪੰਜਾਬ ਸਰਕਾਰ ਨੂੰ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਇਹ ਲਾਸ਼ ਲਿਆਉਣ ਵਿੱਚ, ਇੰਡੀਆ ਲਿਆਉਣ, ਬੋਡੀ ਲਿਆਉਣ ਵਿੱਚ ਮਦਦ ਕੀਤੀ ਜਾਵੇ, ਵੱਧ ਤੋਂ ਵੱਧ ਮਤਲਬ ਕਿ ਸਹਾਇਤਾ ਕੀਤੀ ਜਾਵੇ।